ਪਰਮਾਤਮਾ ਸਦਾ ਜਾਗਿਆ ਹੋਇਆ, ਮਨੁੱਖ ਦੀ ਜੀਵਨ ਚੇਤਨਾ ਸਦਾ ਸੁੱਤੀ ਹੋਈ। ਇਹ ਕੀਰਤਨ, ਇਹ ਕਥਾ, ਇਹ ਪਾਠ, ਇਹ ਵਾਹਿਗੁਰੂ ਮੰਤਰ ਦਾ ਜਪ ਆਪਣੇ ਆਪ ਨੂੰ ਜਗਾਉਣ ਵਾਸਤੇ ਹੈ, ਤਾਂ ਕਿ ਉਸ ਜਾਗੇ ਹੋਏ ਦਾ ਪਤਾ ਚੱਲ ਜਾਏ। ਜਿਤਨੇ ਅਸੀਂ ਜਾਗਦੇ ਜਾਵਾਂਗੇ, ਉਤਨਾ ਹੀ ਉਸ ਦਾ ਪਤਾ ਚੱਲੇਗਾ। ਤੋ ਜਾਗਦੇ ਹੋਏ ਦਾ ਜਪ ਹੀ ਜਗਾਏਗਾ, ਸੁੱਤੇ ਹੋਏ ਦਾ ਜਪ ਨਹੀਂ ਜਗਾਏਗਾ। ਪਰਮਾਤਮਾ ਜਾਗਦੀ ਜੋਤ ਹੈ। ਤੋ ਸਾਹਿਬ ਕਹਿੰਦੇ ਨੇ, ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨਾ ਆਨੈ। ਜਦ ਜਪਣ ਲੱਗੇ ਤੇ ਅੰਦਰ ਭਾਵ ਸਿਰਫ ਇਤਨਾ ਹੀ ਹੋਵੇ, ਇੱਕ ਉਸ ਨੂੰ ਸੁਣਨਾ, ਉਹ ਜਿਹੜੀ ਇੱਕ ਧੁਨ ਉਚਾਰਨ ਹੋ ਰਹੀ ਹੈ, ਵਾਹਿਗੁਰੂ ਵਾਹਿਗੁਰੂ, ਏਕ ਬਿਨਾ ਮਨ ਨੈਕ, ਮਨ ਵਿੱਚ ਦੂਜਾ ਖਿਆਲ ਨਾ ਆਉਣ ਦੇਵੇ, ਮਨ ਸੁਣੇ। ਹੁਣ ਮੈਂ ਅਰਜ਼ ਕਰਾਂ, ਬੁਨਿਆਦੀ ਤੱਥ ਤੁਹਾਡੇ ਸਾਹਮਣੇ ਰੱਖ ਦਈਏ। ਮਨ ਸਰੋਤਾ ਬਣੇ, ਜ਼ਬਾਨ ਵਕਤਾ ਬਣੇ। ਆਪ ਕਥੇ ਆਪ ਸੁਣਨੇ ਹਾਰ, ਬੜੀ ਕੀਮਤੀ ਪੰਕਤੀ ਹੈ। ਕਥਨ ਆਪ ਕਰੇ, ਵਾਹਿਗੁਰੂ ਵਾਹਿਗੁਰੂ, ਸੁਣਨ ਦੂਜੇ ਨਹੀਂ, ਸੁਣੇ ਵੀ ਖੁਦ। ਆਪ ਕਥੇ ਆਪ ਸੁਣਨੇ ਹਾਰ। ਮਨੁੱਖ ਕਥਨ ਹਾਰ ਬਣ ਜਾਂਦਾ ਹੈ, ਸੁਣਨ ਹਾਰ ਨਹੀਂ ਬਣਦਾ। ਇਸ ਨੂੰ ਮੈਂ ਜਿਸ ਤਰ੍ਹਾਂ ਬਿਆਨ ਕਰਦਾ ਹੁੰਨਾ, ਖੋਲ ਦਿਆਂ। ਮੈਂ ਰੋਟੀ ਪਕਾ ਲਵਾਂ, ਮੈਂ ਰੋਟੀ ਕਮਾ ਲਵਾਂ, ਪਰ ਮੈਂ ਰੋਟੀ ਖਾਵਾਂ ਨਾ, ਕਿਆ ਮੇਰੀ ਭੁੱਖ ਮਿਟੇਗੀ? ਤੁਹਾਡੀ ਭੁੱਖ ਮਿਟੇਗੀ? ਗੁਰਦੁਆਰੇ ਆਣਾ, ਕਥਾ ਕੀਰਤਨ ਸੁਣਨਾ, ਸੇਵਾ ਕਰਨੀ, ਵਾਹਿਗੁਰੂ ਵਾਹਿਗੁਰੂ ਜਪਣਾ, ਇਹ ਰੋਟੀ ਕਮਾਣਾ ਹੈ, ਰੋਟੀ ਪਕਾਣਾ ਹੈ। ਅਗਰ ਮਨ ਸੁਣਨ ਲੱਗ ਪਿਆ ਤਾਂ ਇਹ ਖਾਣਾ ਹੈ, ਇਹ ਖਾਣਾ ਹੈ। ਇੱਕ ਦਫਾ ਮੈਂ ਫਿਰ ਦੁਹਰਾਵਾਂ, ਭੋਜਨ ਦੀ ਬੁਰਕੀ ਮੂੰਹ ਦੇ ਰਾਹੀਂ ਅੰਦਰ ਜਾਏਗੀ, ਗੁਰੂ ਦਾ ਸ਼ਬਦ ਕੰਨਾਂ ਦੇ ਰਾਹੀਂ ਅੰਦਰ ਜਾਏਗਾ। ਸਰਵਣਨ ਗੋਬਿੰਦ ਗੁਣ ਸੁਣੋ ਔਰ ਗਾਓ ਰਸਨਾ ਗੀਤ। ਜ਼ਬਾਨ ਗਾਇਨ ਕਰੇ, ਮਨ ਸੁਣੇ। ਜ਼ਬਾਨ ਗਾਇਨ ਸਾਰਿਆਂ ਦੀ ਕਰਨ ਲੱਗ ਪੈਂਦੀ ਹੈ, ਮਨ ਨਹੀਂ ਸੁਣਦਾ, ਮਨ ਨਹੀਂ ਸੁਣਦਾ, ਮਨ ਸਰੋਤਾ ਨਹੀਂ ਬਣਦਾ। ਸ਼ਾਇਦ ਮੈਂ ਆਪ ਜੀ ਦੇ ਸਾਹਮਣੇ ਸੁਰਤ ਦੇ ਅਰਥ ਰੱਖੇ ਨੇ ਕਿ ਨਹੀਂ। ਸੁਰਤ, ਸੁਰਤ ਦੇ ਤਿੰਨ ਅਰਥ ਨੇ। ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ।
ਵੀ ਇਹ ਤੇ ਸੁਰਤ ਦੇ ਚ ਹੈ, ਸਰੋਤਾ, ਸਰੋਤੇ ਤੋਂ ਸੁਰਤ ਸ਼ਬਦ ਬਣਿਆ। ਇਹ ਤੇ ਸਰੋਤਾ ਹੈ, ਇਹ ਤੇ ਸੁਰਤ ਦੇ ਚ ਹੈ। ਅਗਰ ਇਹ ਸੁਰਤ ਦੇ ਚ ਹੈ ਤੇ ਇਹਨੂੰ ਸੁਰਤ ਆ ਜਾਏਗੀ, ਸਮਝ ਆ ਜਾਏਗੀ। ਅਗਰ ਇਹਨੂੰ ਸੁਰਤ ਆ ਗਈ ਹੈ ਤਾਂ ਸੁਰਤ ਜੁੜ ਜਾਏਗੀ, ਧਿਆਨ ਜੁੜ ਜਾਏਗਾ। ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ। ਸਰੋਤਾ ਹੋਣਾ ਬਹੁਤ ਔਖਾ ਹੈ। ਅਗਰ ਸਰੋਤਾ ਹੋਣਾ ਆ ਜਾਏ ਮਨੁੱਖ ਨੂੰ, ਖੇਡ ਬਣ ਗਈ, ਖੇਡ ਬਣ ਗਈ। ਸਾਰੇ ਕੰਮ ਮਨੁੱਖ ਧਾਰਮਿਕ ਕਰ ਲੈਂਦਾ ਹੈ, ਮਨ ਸਰੋਤਾ ਨਹੀਂ ਬਣਦਾ। ਕਿਉਂ? ਮਨ ਹਰ ਵਕਤ ਬੋਲਦਾ ਹੈ, ਬੋਲੀ ਜਾਂਦਾ, ਵਕਤਾ। ਜ਼ਬਾਨ ਵੀ ਵਕਤਾ ਬਣੇ, ਮਨ ਵੀ ਵਕਤਾ ਬਣੇ, ਜ਼ਬਾਨ ਵੀ ਬੋਲੇ, ਮਨ ਵੀ ਬੋਲੇ, ਫਿਰ ਸੁਣੇ ਕੌਣ? ਕੌਣ ਸੁਣੇ? ਔਰ ਇਹ ਮਨ ਜਿਹੜਾ ਬੋਲਦਾ ਹੈ, ਇਹ ਨੀਂਦ ਦੇ ਜਿਵੇਂ ਮਨੁੱਖ ਬੋਲਦਾ ਹੈ ਨਾ, ਇਸ ਤਰ੍ਹਾਂ ਸੁੱਤਿਆਂ ਹੋਇਆਂ ਮਨ ਬੋਲੇ। ਮਨ ਸੋਇਆ ਮਾਇਆ ਬਿਸਮਾ। ਤੋ ਨੀਂਦ ਦੇ ਜਿਹੜਾ ਬੋਲਣਾ ਹੁੰਦਾ, ਬੜਬੜਾਣਾ ਹੀ ਹੁੰਦਾ ਹੈ। ਯਕੀਨ ਜਾਣੋ, ਅਗਰ ਕਿਸੇ ਦਿਨ ਥੋੜਾ ਜਿਹਾ ਧਿਆਨ ਅੰਦਰ ਜਾਏ ਵੀ ਮਨ ਦੇ ਵਿੱਚ ਕਿਹੜੇ ਕਿਹੜੇ ਫੁਰਨੇ ਜਾਗਦੇ ਨੇ, ਕੀ ਬੋਲ ਰਹੇ, ਸਭ ਬੇਅਰਥ, ਸਭ ਫਿਜ਼ੂਲ। ਉਹ ਸਾਰਾ ਬੋਲਣਾ ਇਸ ਤਰ੍ਹਾਂ ਜਿਵੇਂ ਨੀਂਦ ਵਿੱਚ ਬੋਲਣਾ। ਕਹਿੰਦੇ ਨੇ ਕੁੰਭਕਰਨ ਰਾਵਣ ਦਾ ਭਰਾ 6 ਮਹੀਨੇ ਸੌਂਦਾ ਸੀ ਔਰ 6 ਮਹੀਨੇ ਜਾਗਦਾ ਸੀ। ਬੜੀ ਲੰਬੀ ਨੀਂਦ। ਰਾਵਣ ਨੂੰ ਕਿਧਰੇ ਲੋੜ ਪੈ ਜਾਏ ਨਾ ਆਪਣੇ ਭਰਾ ਦੀ ਜੰਗ ਦੇ ਵਿੱਚ, ਕਿਉਂਕਿ ਲੜਾਕ ਬੜਾ ਸੀ, ਬਹਾਦਰ ਬੜਾ ਸੀ ਕੁੰਭਕਰਨ, ਸੂਰਬੀਰ ਬੜਾ ਸੀ। ਜਦ ਲੋੜ ਪੈ ਜਾਏ ਤਾਂ ਆਲੇ ਦੁਆਲੇ 10 ਨਗਾਰਚੀ, 10 ਨਗਾਰੇ ਉਹਨੂੰ ਵਜਾਉਣ ਵਾਲੇ ਵਜਾਉਂਦੇ ਸਨ ਲਗਾਤਾਰ। ਔਰ ਇੰਜ ਕਹਿ ਲਓ ਇੱਕ ਪਹਿਰ, ਦੋ ਪਹਿਰ, 3-4 ਘੰਟੇ, 5-6 ਘੰਟੇ ਲਗਾਤਾਰ ਵਜਾਉਂਦੇ ਸਨ, ਤਾਂ ਕਿਧਰ ਉਹਦੀ ਨੀਂਦ ਟੁੱਟਦੀ ਸੀ, ਉਂਝ ਨਹੀਂ ਟੁੱਟਦੀ ਸੀ। ਹੁਣ ਮੈਂ ਅਰਜ਼ ਕਰਾਂ, ਉਹ ਕੁੰਭਕਰਨ 6 ਮਹੀਨੇ ਸੌਂਦਾ ਸੀ, ਮਨ ਅਨੰਤ ਜਨਮਾਂ ਦਾ ਸੁੱਤਾ ਪਿਆ, ਪੱਕਾ ਕੁੰਭਕਰਨ, ਕੁੰਭਕਰਨ ਦਾ ਵੀ ਪਿਓ ਪਤਾ ਨਹੀਂ ਕਿਤਨੇ ਜਨਮਾਂ ਦਾ ਸੁੱਤਾ ਪਿਆ। ਕੀਰਤਨ ਹੁੰਦਾ ਹੈ, ਇਹ ਜਾਗਦਾ ਨਹੀਂ, ਪਾਠ ਕਰਦੇ ਆ ਇਹ ਜਾਗਦਾ ਨਹੀਂ, ਵਾਹਿਗੁਰੂ ਵਾਹਿਗੁਰੂ ਜਪਦੇ ਆ ਇਹ ਜਾਗਦਾ ਨਹੀਂ, ਸੁਣਦਾ ਹੀ ਨਹੀਂ। ਜਾਗੇ ਤੇ ਸੁਣੇ, ਜਾਗਦਾ ਹੀ ਨਹੀਂ। ਔਰ ਜਿਸ ਦਿਨ ਜਾਗਦਾ ਉਸ ਦਿਨ ਪਤਾ ਚੱਲਦਾ ਹੈ ਤੇ ਕਈ ਜਨਮਾਂ ਤੋਂ ਸੁੱਤਾ ਹੋਇਆ ਸੀ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਇਹ ਤੇ ਜਨਮਾਂ ਜਨਮਾਂਤਰਾਂ ਦੀ ਸੁੱਤੀ ਹੋਈ ਚੇਤਨਾ ਜਾਗੀ, ਸੁੱਤੀ ਹੋਈ ਸੁਰਤ ਜਾਗੀ, ਸੁੱਤੀ ਹੋਈ ਬੁੱਧ ਜਾਗੀ, ਤੇ ਸੁੱਤੀ ਪਈ ਸੀ ਅਨੰਤ ਜਨਮਾਂ ਤੋਂ।
ਹੁਣ ਮੈਂ ਅਰਜ਼ ਕਰਾਂ, ਅਗਰ ਜੀਵਨ ਚੇਤਨਾ ਸੁੱਤੀ ਪਈ ਹੈ ਤੇ ਕੀਰਤਨ ਹੋ ਰਿਹਾ ਹੈ, ਕੀ ਮਾਇਨੇ ਰੱਖਦਾ ਹੈ? ਕਿਉਂਕਿ ਸਰੋਤਾ ਤੇ ਸੁੱਤਾ ਪਿਆ ਹੈ, ਜਿਹਨੇ ਸੁਣਨਾ ਹੈ ਉਹ ਤੇ ਸੁੱਤਾ ਪਿਆ ਹੈ। ਪਾਠ ਹੋ ਰਿਹਾ ਹੋ ਰਿਹਾ, ਜਿਹਨੇ ਸੁਣਨਾ ਹੈ ਉਹ ਤੇ ਸੁੱਤਾ ਪਿਆ ਹੈ। ਪਾਠ ਮਨੁੱਖ ਕਰ ਰਿਹਾ, ਠੀਕ ਹੈ, ਜ਼ਬਾਨ ਕਰ ਰਹੀ ਹੈ, ਜ਼ਬਾਨ ਵਕਤਾ ਬਣ ਗਈ ਹੈ, ਮਨ ਸਰੋਤਾ ਨਹੀਂ ਬਣਦਾ। ਜ਼ਬਾਨ ਵਕਤਾ ਬਣੇ, ਮਨ ਸਰੋਤਾ ਬਣੇ। ਸਰਵਨਨ ਗੋਬਿੰਦ ਗੁਣ ਸੁਨੋ ਔਰ ਗਾਓ ਰਸਨਾ ਗੀਤ। ਜ਼ਬਾਨ ਇਹ ਰਸਨਾ ਗੀਤ ਗਾਵੇ ਔਰ ਕੰਨਾਂ ਰਾਹੀਂ ਮਨ ਸੁਣੇ। ਮਨ ਨਹੀਂ ਸੁਣਦਾ, ਤੇ ਜਦ ਸੁਣਦਾ ਹੀ ਨਹੀਂ ਤੇ ਫਿਰ ਜਾਗੇ ਕਿਸ ਤਰ੍ਹਾਂ? ਤੇ ਸੁਣਦਾ ਕਿਉਂ ਨਹੀਂ? ਗਹਿਰੀ ਨਿੰਦਰਾ ਵਿੱਚ ਹੈ, ਅਚੇਤ ਹੈ। ਮੈਂ ਇੱਕ ਦਫਾ ਦੁਹਰਾਵਾਂ, ਪੱਥਰ ਪੂਰੇ ਅਚੇਤ ਨੇ, ਪੱਥਰ ਪੂਰਾ ਸੁੱਤਾ ਹੋਇਆ ਹੈ। ਇਹ ਜਿਹੜੀ ਬਨਸਪਤੀ ਹੈ ਇਹ ਸਿਰਫ 2% ਜਾਗੀ ਹੈ, 2%, 2%। ਜਿਹੜੇ ਪਸ਼ੂ ਨੇ, ਪੰਛੀ ਨੇ, ਇਹ 4 ਤੋਂ ਲੈ ਕੇ 5% ਜਾਗੇ ਨੇ। ਮਨੁੱਖ 8 ਤੋਂ ਲੈ ਕੇ 10% ਔਰ 10% ਵੀ ਉਹ ਜੋ ਦਾਰਸ਼ਨਿਕ ਨੇ, ਫਿਲਾਸਫਰ ਨੇ, ਚਿੰਤਕ ਨੇ, ਸਾਇੰਟਿਸਟ ਨੇ, ਕਲਾਕਾਰ ਨੇ, ਉਹ ਆਮ ਤੇ 8%, 7%, ਬਸ ਇਤਨਾ ਹੀ। ਜੀਵਨ ਦੀ 90% ਸ਼ਕਤੀ ਸੁੱਤੀ ਪਈ ਹੈ, 90%। ਤੇ ਜਿੰਨੇ ਚਿਰ ਤੱਕ ਮਨ ਪੂਰਾ ਜਾਗੇ ਨਾ, ਤਾਂ ਉਸ ਜਾਗਦੀ ਜੋਤ ਦਾ ਪਤਾ ਨਹੀਂ ਚੱਲਦਾ। ਤੇ ਖਾਲਸਾ ਉਹ ਹੀ ਹੈ ਕੌਣ ਜੋ ਜਾਗਦੀ ਜੋਤ ਦੇ ਤਲ ਤੇ ਜੀ ਰਿਹਾ ਹੈ। ਮਨ ਉਸ ਦਾ ਮਿਟ ਗਿਆ, ਹੁਣ ਜਾਗਦੀ ਜੋਤ। ਪੂਰਨ ਜੋਤ ਜਗੇ ਘਟ ਮੈਂ, ਤਬ ਖਾਲਸ ਤਾਹੇ ਨਿਖਾਲਸ ਜਾਣੇ। ਉਹਨੂੰ ਖਾਲਸਾ ਕਰਕੇ ਜਾਣੇ, ਸ਼ੁੱਧ ਕਰਕੇ ਜਾਣੇ, ਪਾਵਨ ਕਰਕੇ ਜਾਣੇ, ਜੋ ਪਰਮ ਜੋਤ ਦੇ ਤਲ ਤੇ ਜੀ ਰਿਹਾ। ਹੁਣ ਇਸ ਪ੍ਰਕਰਨ ਨੂੰ ਮੈਂ ਪੂਰਾ ਕਰਾਂ ਤੇ ਕੱਲ ਤੋਂ ਕੁਝ ਹੋਰ ਵਿਚਾਰਾਂ ਤੁਹਾਡੇ ਸਾਹਮਣੇ ਮੈਂ ਰੱਖਾਂ। ਜਾਗੀਏ ਕਿਵੇਂ? ਮਹਾਰਾਜ ਕਹਿੰਦੇ, ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨਾ ਆਣੈ। ਜਾਗਦੀ ਜੋਤ ਦਾ ਜਪ ਕਰੇ। ਜਪ ਕਿਸੇ ਵਿਅਕਤੀ ਦਾ ਨਾ, ਉਸ ਪਰਮ ਸ਼ਕਤੀ ਦਾ। ਉਸ ਪਰਮ ਸ਼ਕਤੀ ਨੂੰ ਗੁਰੂ ਨਾਨਕ ਨੇ ਨਾਮ ਦਿੱਤਾ ਹੈ ਵਾਹਿਗੁਰੂ। ਤੂੰ ਅਚਰਜ ਹੈ, ਤੂੰ ਅੰਧੇਰੇ ਨੂੰ ਦੂਰ ਕਰਕੇ ਚਾਨਣਾ ਕਰ ਦੇਣਾ, ਤੂੰ ਪ੍ਰਕਾਸ਼ ਹੈ। ਪਰਮਾਤਮਾ ਪ੍ਰਕਾਸ਼ ਹੈ, ਸ਼ਬਦ ਪ੍ਰਕਾਸ਼ ਹੈ।
ਫਰਕ ਸਿਰਫ ਇਤਨਾ ਹੈ, ਜੋ ਪ੍ਰਕਾਸ਼ ਦੇ ਰੂਪ ਵਿੱਚ ਪਰਮਾਤਮਾ ਹੈ, ਉਹੀ ਸ਼ਬਦ ਦੇ ਰੂਪ ਵਿੱਚ ਗੁਰੂ ਹੈ। ਜੋ ਸ਼ਬਦ ਦੇ ਰੂਪ ਵਿੱਚ ਗੁਰੂ ਹੈ, ਉਹੀ ਪ੍ਰਕਾਸ਼ ਦੇ ਰੂਪ ਵਿੱਚ ਪਰਮਾਤਮਾ ਹੈ। ਵਿਆਪਕ ਹੈ ਪ੍ਰਕਾਸ਼, ਵਿਆਪਕ ਹੈ ਸ਼ਬਦ। ਤਹਿ ਲੋਕਾਂ ਮੇ ਸ਼ਬਦ ਰਵਿਆ ਹੈ, ਆਪ ਗਿਆ ਮਨ ਮਾਨਿਆ। ਸ਼ਬਦ ਤਿੰਨ ਲੋਕਾਂ ਦੇ ਵਿੱਚ ਵਿਆਪਕ ਹੈ, ਪ੍ਰਕਾਸ਼ ਤਿੰਨ ਲੋਕਾਂ ਦੇ ਵਿੱਚ ਵਿਆਪਕ ਹੈ। ਉਹ ਜੋ ਪ੍ਰਕਾਸ਼ ਕਰਕੇ ਵਿਆਪਕ ਹੈ, ਉਹ ਪਰਮਾਤਮਾ ਹੈ। ਪਰਮਾਤਮਾ ਦੇ ਅਖਰੀ ਅਰਥ ਵੀ ਨੇ ਪਰਮ ਪ੍ਰਕਾਸ਼। ਔਰ ਜੋ ਸ਼ਬਦ ਕਰਕੇ ਵਿਆਪਕ ਹੈ, ਉਹ ਗੁਰੂ ਹੈ। ਪ੍ਰਕਾਸ਼ ਤੋਂ ਸ਼ਬਦ ਹੋਇਆ, ਸ਼ਬਦ ਕਰਕੇ ਪ੍ਰਕਾਸ਼ ਹੁੰਦਾ ਹੈ। ਦਰ ਤੋਂ ਘਰ ਦਾ ਪਤਾ ਚੱਲਦਾ ਹੈ ਤੇ ਦਰ ਕਰਕੇ ਹੀ ਘਰ ਦੇ ਵਿੱਚ ਪ੍ਰਵੇਸ਼ ਮਿਲਦਾ ਹੈ। ਦਰ ਹੈ ਸ਼ਬਦ, ਘਰ ਹੈ ਪ੍ਰਕਾਸ਼। ਘਰ ਦੇ ਰੂਪ ਵਿੱਚ ਉਹ ਪਰਮਾਤਮਾ ਹੈ, ਦਰ ਦੇ ਰੂਪ ਵਿੱਚ ਉਹ ਗੁਰੂ ਹੈ। ਤਾਂ ਪਹਿਲੇ ਤੇ ਦਰ ਤੇ ਆਉਣਾ ਪੈਂਦਾ ਹੈ। ਤੁਸੀਂ ਗੁਰਦੁਆਰੇ ਆਏ ਹੋ, ਪਹਿਲੇ ਤੇ ਦਰਵਾਜ਼ੇ ਤੇ ਆਏ ਨਾ, ਤੇ ਗੁਰੂ ਤੇ ਹੈ ਹੀ ਦੁਆਰਾ, ਦਰਵਾਜ਼ਾ। ਦੁਆਰ ਦਰਵਾਜ਼ੇ ਨੂੰ ਕਹਿੰਦੇ ਨੇ, ਗੁਰੂ ਦੁਆਰਾ। ਸ਼ਬਦ ਗੁਰੂ ਹੈ ਤੇ ਸ਼ਬਦ ਦੁਆਰ ਹੈ, ਦਰਵਾਜ਼ਾ ਹੈ, ਇਹਦੇ ਰਾਹੀਂ ਲੰਘਣਾ ਹੋਵੇਗਾ। ਪ੍ਰਕਾਸ਼ ਘਰ ਹੈ, ਸ਼ਬਦ ਦਰ ਹੈ। ਪ੍ਰਕਾਸ਼ ਦੇ ਰੂਪ ਵਿੱਚ ਉਹ ਪਰਮਾਤਮਾ ਹੈ, ਸ਼ਬਦ ਦੇ ਰੂਪ ਵਿੱਚ ਉਹ ਗੁਰੂ ਹੈ। ਇਸ ਨੂੰ ਇਸ ਤਰ੍ਹਾਂ ਸਮਝੋ, ਪਹਿਲੇ ਦਰ ਤੇ ਆਣਾ ਪਏਗਾ, ਫਿਰ ਘਰ ਤੇ। ਪਹਿਲੇ ਸ਼ਬਦ ਦਾ ਜਪ, ਉਂਝ ਪ੍ਰਕਾਸ਼ ਨਹੀਂ ਹੋਣ ਲੱਗਾ। ਪਹਿਲੇ ਮਨੁੱਖ ਸ਼ਬਦ ਤੱਕ ਆਵੇ, ਤੇ ਸ਼ਬਦ ਤੱਕ ਆਵਣਾ ਕੀ ਹੈ? ਸ਼ਬਦ ਨੂੰ ਸੁਣਨਾ। ਇਹ ਸ਼ਬਦ ਤੱਕ ਆ ਗਿਆ, ਇਹ ਦਰ ਤੇ ਪਹੁੰਚ ਗਿਆ। ਜੇ ਦਰ ਤੇ ਪਹੁੰਚ ਗਿਆ ਤਾਂ ਘਰ ਤੱਕ ਪਹੁੰਚ ਗਿਆ, ਫਿਰ ਪ੍ਰਵੇਸ਼ ਕਰ ਜਾਏਗਾ। ਕਿਉਂਕਿ ਉਸ ਦਾ ਦਰ, ਭਗਤ ਕਬੀਰ ਕਹਿੰਦੇ ਨੇ, ਬੰਦ ਨਹੀਂ, ਖੁੱਲ੍ਹਾ ਪਿਆ। ਜਹ ਦਰ ਆਵਤ ਜਾਤ ਹੋ, ਹਟਕੇ ਨਾਹੀ ਕੋਏ, ਸੋ ਦਰ ਕੈਸਾ ਛੋੜੀਏ ਜੋ ਦਰ ਐਸਾ ਹੋਏ। ਉਸ ਦਰ ਨੂੰ ਮੈਂ ਕਿਵੇਂ ਛੋੜ ਦਿਆਂ ਜਿੱਥੇ ਕੋਈ ਰੋਕਦਾ ਹੀ ਨਹੀਂ। ਜੈਸੇ ਜੈਸੇ ਮਨੁੱਖ ਸੰਪੰਨ ਹੋਵੇ, ਸ਼ਕਤੀਸ਼ਾਲੀ ਹੋਵੇ, ਉਹਦੇ ਦਰਵਾਜ਼ੇ ਤੇ ਹਰ ਬੰਦਾ ਨਹੀਂ ਜਾ ਸਕਦਾ, ਔਰ ਉਸ ਦਾ ਦਰਵਾਜ਼ਾ ਹਰ ਵਕਤ ਖੁੱਲ੍ਹਾ ਵੀ ਨਹੀਂ ਹੁੰਦਾ। ਵੱਡੇ ਵੱਡੇ ਮਨੁੱਖਾਂ ਦੇ, ਸ਼ਕਤੀਸ਼ਾਲੀ ਮਨੁੱਖਾਂ ਦੇ ਦਰਵਾਜ਼ੇ ਬੰਦ ਹੁੰਦੇ ਨੇ, ਕਮਜ਼ੋਰਾਂ ਲਈ ਬੰਦ ਹੁੰਦੇ ਨੇ, ਔਰ ਉੱਥੇ ਕੋਈ ਪ੍ਰਵੇਸ਼ ਵੀ ਤਾਕਤਵਰ ਕਰਦਾ, ਹਰ ਇੱਕ ਦੀ ਪਹੁੰਚ ਵੀ ਕੋਈ।
ਜਿਤਨਾ ਸੰਪੰਨ ਮਨੁੱਖ ਹੋਵੇਗਾ, ਜਿਤਨਾ ਸ਼ਕਤੀਸ਼ਾਲੀ ਮਨੁੱਖ ਹੋਵੇਗਾ, ਉਹਦਾ ਦਰਵਾਜ਼ਾ ਬੰਦ ਮਿਲੇਗਾ, ਸਿਕਿਉਰਿਟੀ ਗਾਰਡ ਵੀ ਖੜੇ ਹੋਣਗੇ, ਨਹੀਂ ਜਾਣ ਦੇਣਗੇ। ਪਰਮਾਤਮਾ ਸਰਵ ਸ਼ਕਤੀਮਾਨ, ਸਭ ਕੁਝ ਉਸੇ ਤੋਂ, ਪਰ ਕਬੀਰ ਕਹਿੰਦੇ ਨੇ ਉਹਦਾ ਦਰਵਾਜ਼ਾ ਖੁੱਲ੍ਹਾ ਹੈ, ਬੰਦ ਨਹੀਂ। ਦੂਸਰਾ, ਉਸਦੇ ਦਰਵਾਜ਼ੇ ਤੇ ਕੋਈ ਰੋਕਦਾ ਵੀ ਨਹੀਂ। ਜੈ ਦਰ ਆਵਤ ਜਾਤ ਹੋ ਹਟ ਕੇ ਨਾਹੀ ਕੋਈ, ਕੋਈ ਰੋਕਦਾ ਹੀ ਨਹੀਂ। ਸੋ ਦਰ ਕੈਸਾ ਛੋੜੀਏ ਜੋ ਦਰ ਐਸਾ ਹੋਏ। ਐਸਾ ਜੋ ਦਰ ਹੈ ਮੈਂ ਕਿਸ ਤਰ੍ਹਾਂ ਛੋੜ ਦੇਵਾਂ, ਭਗਤ ਕਬੀਰ ਕਹਿੰਦੇ ਨੇ। ਪਰ ਦਰ ਘਰ ਕੀ ਸੋਝੀ ਨਹੀਂ, ਨਾ ਘਰ ਦਾ ਪਤਾ ਨਾ ਦਰ ਦਾ ਪਤਾ। ਮਨੁੱਖ ਨੂੰ ਪਰਮਾਤਮਾ ਦੇ ਘਰ ਦਾ ਨਹੀਂ ਪਤਾ। ਘਰ ਕੀ ਹੈ? ਪ੍ਰਕਾਸ਼। ਮਨੁੱਖ ਨੂੰ ਪਰਮਾਤਮਾ ਦੇ ਦਰ ਦਾ ਵੀ ਨਹੀਂ ਪਤਾ। ਦਰ ਕੀ ਹੈ? ਸ਼ਬਦ। ਦਰ ਸ਼ਬਦ ਹੈ, ਘਰ ਪ੍ਰਕਾਸ਼ ਹੈ। ਸ਼ਬਦ ਮਹਾ ਰਸ ਹੈ, ਮਹਾ ਆਨੰਦ ਹੈ, ਪ੍ਰਕਾਸ਼ ਪਰਮ ਆਨੰਦ ਹੈ। ਸਾਰੇ ਦੁੱਖ ਮਿਟ ਜਾਂਦੇ ਨੇ, ਸਾਰੇ ਕਲੇਸ਼ ਮਿਟ ਜਾਂਦੇ ਨੇ। ਆਨੰਦ ਦੀ ਪ੍ਰਾਪਤੀ ਪ੍ਰਮਾਤਮਾ ਦੀ ਪ੍ਰਾਪਤੀ ਹੈ। ਮਹਾਰਸ ਦੀ ਪ੍ਰਾਪਤੀ ਪ੍ਰਮਾਤਮਾ ਦੀ ਪ੍ਰਾਪਤੀ। ਦੂਰ ਕਿਉਂ ਜਾਓ? ਮਨੁੱਖ ਦੇ ਪ੍ਰਾਣਾਂ ਵਿੱਚ ਪਿਆਸ ਤੇ ਪ੍ਰਮਾਤਮਾ ਦੀ ਹੈ। ਮਨੁੱਖ ਨੂੰ ਐਸਾ ਜੀਵਨ ਚਾਹੀਦਾ ਜਿਹਦੇ ਚ ਮੌਤ ਨਾ ਹੋਵੇ, ਉਸ ਪਰਮ ਜੀਵਨ ਦਾ ਨਾਮ ਪ੍ਰਮਾਤਮਾ ਹੈ। ਮਨੁੱਖ ਨੂੰ ਐਸਾ ਰਸ ਚਾਹੀਦਾ ਜੋ ਕਦੀ ਬੇਰਸੀ ਚ ਨਾ ਬਦਲੇ, ਉਸ ਪਰਮ ਰਸ ਦਾ ਨਾਮ ਪਰਮਾਤਮਾ ਹੈ। ਮਨੁੱਖ ਨੂੰ ਐਸੀ ਸ਼ਕਤੀ ਚਾਹੀਦੀ ਹੈ ਜੋ ਕਦੀ ਕਮਜ਼ੋਰੀ ਵਿੱਚ ਨਾ ਬਦਲੇ, ਉਸ ਪਰਮ ਸ਼ਕਤੀ ਦਾ ਨਾਮ ਪਰਮਾਤਮਾ ਹੈ। ਮਨੁੱਖ ਨੂੰ ਐਸਾ ਧਨ ਚਾਹੀਦਾ ਜੋ ਵਧਦਾ ਜਾਏ, ਵਧਦਾ ਜਾਏ, ਕਦੀ ਘਟੇ ਨਾ, ਉਸ ਪਰਮ ਧਨ ਦਾ ਨਾਮ ਪਰਮਾਤਮਾ ਹੈ। ਮਨੁੱਖ ਨੂੰ ਐਸੀ ਸਦਾ ਚਾਹੀਦੀ, ਐਸੀ ਤਾਕਤ ਚਾਹੀਦੀ ਜੋ ਕਦੀ ਕਮਜ਼ੋਰੀ 'ਚ ਨਾ ਬਦਲੇ, ਉਸ ਪਰਮ ਸਤਾ ਦਾ ਨਾਮ, ਉਸ ਪਰਮ ਪਦ ਦਾ ਨਾਮ ਪਰਮਾਤਮਾ ਹੈ। ਪ੍ਰਾਣਾਂ ਵਿੱਚ ਪਿਆਸ ਤੇ ਹੈ, ਪਰ ਕੀਤਾ ਕੀ ਜਾਏ? ਇਹ ਹੁਣ ਬੂਟਾ ਕਿੱਕਰ ਦਾ ਲਾ ਕੇ ਤੇ ਅੰਬ ਮੰਗਦਾ ਹੈ। ਭਗਤ ਬਾਬਾ ਫਰੀਦ ਨੇ ਬੜੀ ਕੀਮਤੀ ਗੱਲ ਕੀਤੀ, ਲੋੜੇ ਦਾਖ ਬਿਜੌਰੀਆਂ ਕਿੱਕਰ ਬੀਜੇ ਜੱਟ। ਗਲਤ ਥਾਂ ਤੋਂ ਸਹੀ ਚੀਜ਼ ਦੀ ਪ੍ਰਾਪਤੀ ਨਹੀਂ ਹੋ ਸਕਦੀ। ਸਾਧਨ ਗਲਤ ਹੋਵਨ, ਮਨੋਰਥ ਦੀ ਪੂਰਤੀ ਨਹੀਂ ਹੁੰਦੀ।
ਕੋਈ ਭੋਜਨ ਬਣਾਉਣਾ ਚਾਹੇ ਤੇ ਆਖੇ ਮੈਂ ਬਰਫ਼ ਦੇ ਨਾਲ ਭੋਜਨ ਬਣਾਉਣਾ ਹੈ, ਭਾਂਡਿਆਂ ਦੇ ਥੱਲੇ ਬਰਫ਼ ਰੱਖਦੇ ਹਾਂ ਤੇ ਦਾਲ ਵੀ ਬਣ ਜਾਏ, ਸਬਜ਼ੀ ਵੀ ਬਣ ਜਾਏ। ਸਾਧਨ ਗਲਤ ਹੈ, ਮਨੋਰਥ ਦੀ ਪੂਰਤੀ ਨਹੀਂ ਹੋਵੇਗੀ। ਗਲਤ ਸਾਧਨਾ ਦੇ ਨਾਲ ਮਨੋਰਥ ਦੀ ਪੂਰਤੀ ਨਹੀਂ ਹੁੰਦੀ। ਕਿਸੇ ਨੂੰ ਪਿਆਸ ਲੱਗੀ ਹੈ ਤੇ ਆਖੇ ਮੈਂ ਹੁਣ ਅੱਗ ਖਾ ਕੇ ਆਪਣੀ ਭੁੱਖ ਮਿਟਾਨਾ, ਆਪਣੀ ਪਿਆਸ ਮਿਟਾਨਾ, ਕਤਈ ਨਹੀਂ। ਮੂੰਹ ਜਲਾ ਬੈਠੇਗਾ, ਹੱਥ ਪੈਰ ਜਲਾ ਬੈਠੇਗਾ। ਗਲਤ ਸਾਧਨਾ ਨਾਲ ਮਨੋਰਥ ਦੀ ਪੂਰਤੀ ਨਹੀਂ ਹੁੰਦੀ। ਲੋੜੇ ਦਾਖ ਬਿਜੌਰੀਆਂ, ਆਪ ਦੀ ਗਿਆਤ ਲਈ ਅਰਜ਼ ਕਰਾਂ, ਬਿਜੌਰੀ ਇੱਕ ਇਲਾਕਾ ਹੈ। ਅਫਗਾਨਿਸਤਾਨ ਤੇ ਪਾਕਿਸਤਾਨ ਦੇ ਵਿਚਕਾਰ ਇੱਕ ਜਗ੍ਹਾ ਹੈ ਬਲੋਚਿਸਤਾਨ। ਹੁਣ ਤੇ ਇਹ ਇਲਾਕਾ ਪਾਕਿਸਤਾਨ ਦੇ 'ਚ ਹੈ। ਬਲੋਚਿਸਤਾਨ ਇੱਕ ਇਲਾਕਾ ਹੈ, ਉੱਥੇ ਦੇ ਲੋਕਾਂ ਨੂੰ ਵੀ ਬਲੋਚੀ ਆਖਿਆ ਜਾਂਦਾ ਹੈ। ਉਹ ਲੋਕ ਫਾਰਸੀ ਬੋਲਦੇ ਨੇ, ਪਸ਼ਤੋ ਬੋਲਦੇ ਨੇ। ਉੱਥੋਂ ਦਾ ਅੰਗੂਰ ਕਿਸੇ ਜ਼ਮਾਨੇ 'ਚ ਹੁਣ ਵੀ ਸਾਰੀ ਦੁਨੀਆ 'ਚ ਮਸ਼ਹੂਰ ਹੈ। ਚਮਨ ਉੱਥੇ ਹੀ ਹੈ ਜਿੱਥੋਂ ਦਾ ਅੰਗੂਰ ਕਮ ਸੇ ਕਮ ਸੈਂਕੜੇ ਕਿਸਮਾਂ ਦਾ, ਔਰ ਦੁਨੀਆ ਦੇ ਕਿਸੇ ਕੋਨੇ 'ਚ ਇਤਨਾ ਮਿੱਠਾ ਅੰਗੂਰ ਨਹੀਂ ਆਉਂਦਾ, ਇਤਨਾ ਕੋਮਲ, ਇਤਨਾ ਰਸਦਾਇਕ ਜਿਹੜਾ ਉੱਥੇ ਆਉਂਦਾ ਹੈ। ਔਰ ਉਹਨਾਂ ਅੰਗੂਰਾਂ ਦੀ ਉੱਥੇ ਫਿਰ ਦਾਖ ਬਣਦੀ ਹੈ, ਕਿਸ਼ਮਿਸ਼। ਉਹ ਦਾਖ ਜਿਤਨੀ ਸਵਾਦਲੀ ਹੈ, ਦੁਨੀਆ ਦੇ ਕਿਸੇ ਕੋਨੇ 'ਚ ਇਤਨੀ ਸਵਾਦਲੀ ਦਾਖ ਨਹੀਂ ਆਉਂਦੀ। ਬਾਬਾ ਫਰੀਦ ਕਹਿੰਦੇ ਲੋੜੇ ਦਾਖ ਬਿਜੌਰੀਆਂ, ਬਿਜੌਰੀ ਦੀ ਦਾਖ ਚਾਹੀਦੀ ਹੈ। ਬਿਜੌਰੀ ਇਲਾਕਾ ਹੈ, ਕੋਈ ਇੰਜ ਕਹਿ ਲਓ 100 ਵਰਗ ਮੀਲ ਦਾ ਇਲਾਕਾ ਹੈ ਜਿਸ ਦੇ ਵਿੱਚ ਇਹ ਅੰਗੂਰ ਹੁੰਦਾ ਹੈ ਬਲੋਚਿਸਤਾਨ ਦੇ ਵਿੱਚ। ਬਿਜੌਰੀ ਇਲਾਕਾ ਉਂਝ ਹੁੰਦਾ ਬਥੇਰਾ ਹੈ ਹਰ ਪਾਸੇ, ਪਰ ਉਹ ਜਿਹੜਾ ਬਿਜੌਰੀ ਇਲਾਕਾ ਹੈ ਉਹ ਇਤਨਾ ਹੀ ਹੈ। ਉੱਥੋਂ ਦਾ ਅੰਗੂਰ ਬੜਾ ਮਸ਼ਹੂਰ, ਉੱਥੋਂ ਦੀ ਦਾਖ ਬੜੀ ਸਵਾਦਲੀ। ਬਾਬਾ ਫਰੀਦ ਕਹਿੰਦੇ ਨੇ ਮੰਗਦਾ ਬਿਜੌਰੀ ਦਾਖ ਹੈ। ਤੇ ਬਾਬੇ ਫਰੀਦ ਨੇ ਇਸ ਵਾਸਤੇ ਜ਼ਿਕਰ ਕੀਤਾ, ਬਾਬਾ ਫਰੀਦ ਖੁਦ ਉੱਥੋਂ ਆਏ ਸਨ, ਅਫਗਾਨਿਸਤਾਨ ਤੋਂ ਆਏ ਸਨ, ਬਲੋਚਿਸਤਾਨ ਤੋਂ ਰਹਿੰਦੇ ਹੋਏ ਲੰਘਦੇ ਹੋਏ ਫਿਰ ਮੁਲਤਾਨ ਪਹੁੰਚੇ ਨੇ। ਮੁਲਤਾਨ ਨੇੜੇ ਪੈ ਜਾਂਦਾ ਹੈ। ਇਹ ਸਾਰਾ ਇਲਾਕਾ ਪਾਕਿਸਤਾਨ ਦੇ ਚਲਾ ਗਿਆ। ਸ਼ਾਇਦ ਆਪ ਨੂੰ ਪਤਾ ਹੋਵੇ, ਗਾਲਬਨ 65% ਪੰਜਾਬ ਪਾਕਿਸਤਾਨ ਦੇ ਚਲਾ ਗਿਆ, ਸਿਰਫ 35% ਹਿੰਦੁਸਤਾਨ ਦੇ ਚ ਹੈ। ਜਿਹੜਾ ਪੰਜਾਬ ਸਾਡੇ ਕੋਲ ਹੈ ਸਿਰਫ 35%, ਬਾਕੀ ਤੇ ਸਾਰਾ ਪਾਕਿਸਤਾਨ ਦੇ ਚਲਾ ਗਿਆ। ਲਾਹੌਰ, ਗੁਜਰਾਤ, ਗੁਜਰਾਂਵਾਲਾ, ਲਾਇਲਪੁਰ, ਕੈਮਲਪੁਰ ਦਾ ਇਲਾਕਾ, ਮੁਲਤਾਨ, ਔਰ ਇਸੇ ਤਰੀਕੇ ਨਾਲ ਰਾਵਲਪਿੰਡੀ, ਇਹ ਵੱਡੇ ਵੱਡੇ ਸ਼ਹਿਰ ਸਾਰੇ ਉਧਰ ਚਲੇ ਗਏ।
ਔਰ ਫਿਰ ਅਖੀਰਲਾ ਟੁਕੜਾ ਫਰੰਟੀਅਰ ਦਾ ਇਲਾਕਾ ਬਲੋਚਿਸਤਾਨ ਦਾ, ਇੱਥੋਂ ਦੀ ਦਾਖ ਬੜੀ ਮਸ਼ਹੂਰ। ਦੇਸ਼ ਦੀ ਵੰਡ ਨਾਲ ਸਿੱਖ ਕੌਮ ਬੜੀ ਘਾਟੇ 'ਚ ਰਹੀ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਸਥਾਨ ਨਨਕਾਣਾ ਸਾਹਿਬ, ਕਰਾਮਾਤੀ ਸਥਾਨ ਪੰਜਾ ਸਾਹਿਬ ਜਾਂਦੇ ਰਹੇ, ਹੱਥੋਂ ਨਿਕਲ ਗਏ।